ਉਹ ਤਿੰਨ ਚਾਰ ਪੀਰ ਗੋਸ ਤੇ ਇਹਨਾਂ ਨਾਲ ਜਿਹੜੇ ਗ੍ਰੀਸ ਦੇ ਨੇ ਬਹੁਤ ਔਖੇ ਨੇ ਮਤਲਬ ਬੋਲਣਾ ਬਹੁਤ ਔਖਾ ਜਿਹੜੇ ਗ੍ਰੀਕੀ ਲੋਕ ਨਹੀਂ ਉਹਦੇ ਹਿਸਾਬ ਨਾਲ ਠੀਕ ਹੈ ਪਰ ਆਇਆ ਜਿਹੜਾ ਸੰਗ ਮਰਮਰ ਲੱਗਾ ਹੈ ਜਿਵੇਂ ਆਪਣੇ ਤਾਜ ਮਹਿਲ 'ਚ ਲੱਗਾ ਉਹੀ ਵੇ ਪੱਥਰ ਨੇ ਸਾਰੇ ਇਹ ਸੰਗ ਮਰਮਰ ਜਿਹੜਾ ਟੋਟਲੀ ਉਹਨਾਂ ਨੇ ਬਾਹਰ ਵੀ ਬਣਾਇਆ ਤੇ ਅੰਦਰ ਮਿਊਜ਼ੀਅਮ ਵੀ ਹੈ ਤੇ ਆਪਾਂ ਵੇਖਦੇ ਆ ਇਹ ਚਿੱਟੇ ਰੰਗ 'ਚ ਮਤਲਬ ਚਿੱਟੇ ਰੰਗ 'ਚ ਵੀ ਨਹੀਂ ਸਮਾਨੀ ਜਿਹੇ ਰੰਗ 'ਚ ਤੇ ਅੰਦਰ ਹੋਰ ਵੀ ਕਹਿੰਦੇ ਰੰਗ ਆ ਗਏ ਨੇ ਪੇਨਾ ਦੇ ਲਿਖਣ ਜੀ ਵੀ ਬਹੁਤ ਫਰਕ ਹੈ ਤੇ ਇਹਨਾਂ ਦੇ ਬੋਲਣ ਜੀ ਵੀ ਬਹੁਤ ਫਰਕ ਹੈ ਐਸਾ ਐਸਾ ਇੱਥੇ ਪੱਥਰ ਵਾਲੇ ਮੀਰਨ ਦੇ ਵਿੱਚ ਇੱਥੇ ਹਰ ਤਰ੍ਹਾਂ ਦਾ ਨਵਾਂ ਪੱਥਰ ਹੈ ਇਹਨਾਂ ਲਈ ਆਏ ਲਾਈਵ ਹੀ ਨੇ ਕੱਟ ਕੇ ਸਾਰੇ ਥੱਲੇ ਨਾਂ ਵੀ ਲਿਖੇ ਨੇ ਕਿਹੜੇ ਕਿਹੜੇ ਦੇਸ਼ ਜਿਹੜੇ ਸਾਰੇ ਪੱਥਰ ਲਿਆਉਣ ਦੇ ਉਹਨਾਂ ਨੇ ਫਿਰ ਕੀ ਅਗੇ ਨਾ ਨੇ ਅਨੋਦੇ ਕੋਲ ਵੀ ਕਈ ਤਰੀਕੇ ਨਾਲ ਦਿਖਾਇਆ ਅਗੇ ਵੜਦੇ ਆ ਤੇ ਫੇ ਤੁਹਾਨੂੰ ਦੱਸਣੇ ਆ ਇਹ ਸਾਰੇ ਇਹਨਾਂ ਨੇ ਫੋਟੋਆਂ ਦਿੱਤੀਆਂ ਨੇ ਜਦੋਂ ਪਹਿਲੇ ਟਾਈਮ ਤੇ ਮਾਰਬਲ ਕੱਟਦੇ ਸੀ ਇਹਨਾਂ ਨੂੰ ਕੱਟਦੇ ਵੜਦੇ ਸਾਰੇ ਟੂਲ ਸਾਰੇ ਠੌੜੀਆਂ ਸਾਰਾ ਸਮਾਨ ਦਿੱਤਾ ਹੈ ਜਿਸ ਨਾਲ ਇਹ ਸਾਰਾ ਕੁਝ ਨੂੰ ਬਰਾਬਰ ਕਰਦੇ ਸੀ ਵਧੀਆ ਸ਼ੇਪ ਦੇਂਦੇ ਸੀ ਜਨਾ ਸੋਹਣਾ ਲੱਗਦਾ ਸੀ ਇਧਰਾਂ ਟੀਵੀ ਵਾਲ ਵੀ ਦਿਖਾਇਆ ਇੱਥੇ ਲੱਗਾ ਹੈ ਕਿ ਉਹ ਵੀਡੀਓ ਵੀ ਆਪਾਂ ਦੇਖ ਸਕਦੇ ਜੇ ਤੁਸੀਂ ਇੱਥੇ ਆਂਦੇ ਹੋ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ ਕਿਦਾਂ ਇਹ ਪੱਥਰ ਨੂੰ ਕੱਟਵਾੜ ਕਰਦੇ ਪੈਣ ਕਿਦਾਂ ਸਾਫ਼ ਕਰਦੇ ਮੈਂ ਦੇਖੋ ਕਿੱਡਾ ਸੋਹਣਾ ਬਣਾਇਆ ਮਾਰਬਲ ਦਾ ਬੈਠਣ ਵਾਸਤੇ ਮੇਰੇ ਕੁਰਸੀ ਬਣਾਈ ਪੂਰੀ ਇਹਨੂੰ ਬਣਾਉਣ ਵਾਸਤੇ ਸਾਰੇ ਇਹ ਨਿਕਨੇ ਜਿੰਨੇ ਸਾਰੇ ਯਾਰ ਨੇ ਇਹਨਾਂ ਨੇ ਇਹਨੂੰ ਤਿਆਰ ਕੀਤਾ ਗਿਆ ਸਾਰਾ ਤੇ ਤਾਂ ਇਧਰਲੇ ਪਾਸੇ ਦੇਖੋ ਬਹੁਤ ਗੋਲ ਛੇਵਦਾ ਬਣਾਇਆ ਹੱਥ ਦੇ ਨਾਲ ਕਿੱਡਾ ਗੋਲ ਡਿਜ਼ਾਈਨ ਕੀਤਾ ਹੈ ਇਹ ਡਿਫਰੈਂਟ ਚੀਜ਼ ਹੈ ਉਹ ਜਿਹੜਾ ਬਾਹਰ ਦਾ ਬੋਲਾਂ ਨੇ ਨਿਕਰੀਗਾ ਦੇਖੋ ਚਿੱਟੇ ਰੰਗ ਦੀਆਂ ਜਿੰਨਾ ਪਤਾ ਨਹੀਂ ਲੱਗਦੇ ਜਿਹਨੇ ਕਾਲੇ ਰੰਗ ਜਿਹਨੇ ਥੋੜੀ ਜਿਹਾ ਉਹ ਦੇਖੋ ਗੱਡੀਆਂ ਸੋਹਣੀਆਂ ਨੇ ਤੇ ਉਹਦੇ ਲੱਗੇ ਇੱਕ ਗੁੰਬਦ ਵੀ ਬਿਆਹ ਨਿਕਾ ਜਾ ਤੇ ਮੋਰ ਵੀ ਜਿਹੜਾ ਆਪਣਾ ਪੂਰਾ ਐਨ ਦਿਖਾਉਂਦੇ ਐ ਲੱਗਦਾ ਵੀ ਜਿਵੇਂ ਅਰੀਜਨਲ ਮੋਰ ਹੁੰਦੇ। ਕੀ ਐਡੀ ਮਿਨਾਕਾਰੀ ਕੀਤੀ ਹੈ ਨਾ ਬਣਾਇਆ। ਇਹ ਸਾਰੀਆਂ ਚੀਜ਼ਾਂ ਇਹਨਾਂ ਨੇ ਵੱਖੋ ਵੱਖੀ ਵੀ ਰੱਖੀਆਂ ਨੇ। ਤੇ ਤੇ ਆ ਲਗ ਰਿਹਾ ਪਿਆ ਥਾਂ ਦਾ ਹੱਥ ਲਾਓ ਵੀ ਜਿਵੇਂ ਇੱਕ ਮਤਲਬ ਕਹਿੰਦੇ ਪਾਸਟਿਕ ਦੀ ਸ਼ੇਪ ਜਿਹੇ ਚ ਨਹੀਂ ਹੁੰਦੀ ਚੀਜ਼। ਕੌਫੀ ਜਿਹੀ ਲੱਗਦੀ ਏ ਮਾਮਲਾ ਇੰਨਾ ਸਾਫ ਪੱਖਾ ਏ ਬਸ ਅਸੀਂ ਫੇਰ ਫੇਰ ਕੇ ਥੱਕ ਗਏ ਆ ਤੇ ਗਰਮੀ ਵੀ ਬੜੀ ਏ ਪਰ ਕਿਆ ਕੌਫੀ ਪੀਂਦੇ ਦਿਲ ਨਹੀਂ ਕਰਦਾ ਪਿਆ ਤੇ ਕਫਚ ਨੂੰ ਵਿੱਚ ਕਿਹੇ ਚੀਜ਼ ਤੇ ਦਿਲ ਨਹੀਂ ਕਰਦਾ ਪਰ ਗਰਮੀ ਬੜੀ ਪਰ ਪੀਣੀ ਪੈਣੀ ਥੱਕ ਗਏ ਹੁਣ ਫੇਰ ਫੇਰ ਕੇ ਸਵੇਰ ਤੇ ਤੁਰੇ ਆ ਪਿਆਰੀ ਹੁਣ ਸਾਡੀ ਕੌਫੀ ਨੂੰ ਬੈਠੇ ਨੇ ਦੋਨੇ ਭਰਾ ਕਾਫੀ ਦੀ ਵੇੜ ਦੇ ਵਿੱਚ ਕੱਪਚੀਨ ਦੀ ਵੇੜ ਦੇ ਵਿੱਚ ਮੈਂ ਹਰ ਕੱਪ ਦੀ ਥਾਂ ਦੀ ਹੁਣੇ ਤਿਆਰ ਇੱਕ ਬਣਾਤੀ ਦੋ ਰਹਿ ਗਈਆਂ ਨੇ ਲਿਆ ਸਾਡੀ ਇੱਧਰ ਆਓ ਮੇਰੇ ਸਾਡੇ ਮਾਣ ਕੇ ਧਿਆਰੋ ਵੀ ਜਦੋਂ ਜ ਕੱਪ ਚੀਨੂ ਦੇ ਆ ਗਈ ਸਾਡੀ ਤੇ ਪਹੁੰਚ ਗਈ ਟੇਬਲਾਂ ਤੇ ਦੋਨਾਂ ਲੱਗੇ ਨੇ ਬਈ ਠੰਡ ਪਾਣ ਵਾਸਤੇ ਵੀ ਠੰਡਾ ਪਾ ਕੇ ਗੋਪੀ ਕੌੜੀ ਇਹ ਘੰਡ ਵੀ ਪਾਣੀ ਪੀਣੀ ਪੁੱਤਰਾ ਇਹਦੇ ਈ ਕਾਫੀ ਜਣੋ ਤੱਕ ਕੌੜੀ ਹੁੰਦੀ ਲਾਟੇ ਕਾਫੀ ਆ ਸਾਰੀਆਂ ਕੌੜੀਆਂ ਹੁੰਦੀਆਂ ਨੇ ਇੱਥੇ ਜ ਆਪਾਂ ਠੰਡਾ ਪਾਣੀ ਪੀਣੀ ਕੀਤੇ ਪੀ ਕੇ ਦੱਸ ਕੇ ਦੰਦਾ ਸੁਣ ਲੀ ਹਾਂਡਰ ਹਾਂਡਰ ਸੋਤਨ ਨੀਂਹੇ ਖੜੇ ਲਾ ਆਦੇ ਚਲੋ ਮੈਂ ਵੀ ਬਿਨਾਮਾ ਤੇਰਾ ਕਿਹ ਕੰਮ ਕਰਕੇ ਦਿਖਾਣੇ ਆਈ ਥੋਨੇ ਇਹ ਜਿਹੜਾ ਸ਼ਹਿਰ ਹੈ ਇਹ ਜਿਹੜਾ ਪੂਰਾ ਛੋਟਾ ਜਿਹਾ ਸ਼ਹਿਰ ਹੈ ਸਾਰਾ ਸ਼ਹਿਰ ਜਿਹੜਾ ਕਹਿੰਦੇ ਪੱਥਰਾਂ ਦਾ ਬਣਿਆ ਹੈ ਇਸ ਕੋਲ ਯੂਜ਼ ਮਾਰਬਲ ਦੇ ਪੱਥਰ ਨੇ ਇੱਥੇ ਸਾਰੇ ਇਸ ਸ਼ਹਿਰ ਦੇ ਵਿੱਚ ਜਿਹੜੇ ਹੀ ਟਾਪੂ ਤੇ ਆਏ ਨੇ ਇੱਥੇ ਸਾਰਾ ਜੋ ਵੀ ਸਾਰਾ ਕੰਮ ਜਿਹੜਾ ਮਾਰਬਲ ਦਾ ਹੀ ਹੋਇਆ ਹੈ ਗਲੀਆਂ ਦੇ ਵਿੱਚ ਵੀ ਕੰਧਾਂ ਦੇ ਵਿੱਚ ਵੀ ਸਾਰੇ ਪਾਸੇ ਮਾਰਬਲ ਹੀ ਲੱਗਾ ਹੈ ਮਤਲਬ ਪੂਰਾ ਜਿਹੜਾ ਸ਼ਹਿਰ ਛੋਟਾ ਜਿਹਾ ਸ਼ਹਿਰ ਪਰ ਬੈਠਣ ਵਾਸਤੇ ਕੁਰਸੀਆਂ ਨਹੀਂ ਹਰ ਇੱਕ ਚੀਜ਼ ਜਿਹੜੀ ਉਹ ਸਾਰੀ ਮਾਰਬਲ ਦੀ ਹੈ ਤੇ ਚਲੋ ਆਜੋ ਅੱਗੇ ਚੱਲਦੇ ਹਾਂ ਹੋਰ ਵਧੀਆ ਚੀਜ਼ਾਂ ਨਜ਼ਰ ਆਈਆਂ ਤੇ ਤੁਹਾਨੂੰ ਦਿਖਾਉਂਦੇ ਆਂ ਇਹ ਦੇਖੋ ਛੱਤ ਵੀ ਜਿਹੜਾ ਆਪਾਂ ਟੈਲਾਂ ਕਰ ਕਰ ਲਾਈ ਦੀਆਂ ਕਈ ਕੁਛ ਕਰੀਦੇ ਪਰ ਇਹਨਾਂ ਨੇ ਛੱਤ ਤੇ ਵੀ ਜਿਹੜਾ ਛੱਤ ਪਾਏ ਉਹ ਵੀ ਪੱਥਰਾਂ ਦੀਆਂ ਸਲੇਟਾਂ ਬਣਾ ਸਲੇਟਾਂ ਲੱਭ ਕੇ ਉਹ ਬਣਾਇਆ ਛੱਤ ਉਹਦੇ ਨਾਲ ਵੀ ਇਸ ਦੇ ਵਿੱਚ ਜਿੰਨੇ ਵੀ ਅਸੀਂ ਟਾਪੂ ਵੇਖੇ ਨੇ ਅਸੀਂ ਪਰ ਬਹੁਤਾਂ ਤੇ ਗਏ ਆ ਪਰ ਛਿਪਦੇ ਵਿੱਚ ਵੇਖਦੇ ਰਹੇ ਆ ਅਸੀਂ ਦੂਜੇ ਟਾਪੂ ਨਹੀਂ ਸਾਰੇ ਤੇ ਫੇਕਰੀ ਗੂ ਸਾਰੇ ਟਾਪੂਆਂ ਦੇ ਜਿਹੜੇ ਹਾਊਸ ਨੇ ਜਾਂ ਰੈਸਟੋਰੈਂਟ ਨੇ ਕੁਝ ਵੀ ਹੈ ਘਰ ਬਣੇ ਨੇ ਸਾਰੇ ਜਿਹੜੇ ਚਿੱਟੇ ਰੰਗ ਦਾ 컬러 ਕੀਤਾ ਇਹਨਾਂ ਨੂੰ ਤੇ ਨੀਲੇ ਰੰਗ ਦੇ ਦਰਵਾਜ਼ੇ ਬਾਰੀਆਂ ਨੇ ਚਿੱਟਾ ਤੇ ਮੀਲਾ ਰੰਗ ਜ਼ਿਆਦਾ ਮੈਨੂੰ ਇੱਥੇ ਕੀਤਾ ਇਹਨਾਂ ਨੇ ਬਹੁਤ ਸੋਹਣਾ ਲੱਗਦਾ ਪਿਆ ਇਹ ਆ ਵੀ ਇੱਕ ਆ ਵੱਖਰਾ ਹੈ ਪਹਿਲੀ ਮਰੀ ਵੇਖਿਆ ਮੈਂ ਇਹ ਮੈਚਿੰਗ ਕਰਦਾ ਪਿਆ ਮੁੰਡਾ ਕਹਿੰਦਾ ਵੀ ਕਰੋ Papa ਇੱਥੇ ਮੈਚਿੰਗ ਕਰ ਦਿਓ ਅੱਜ ਮੈਂ ਕਿਹਾ ਲਓ ਬਈ ਕਰ ਦਿੰਦੀਆਂ ਮੈਚਿੰਗ ਵਾਲੀ ਕਿਹੜੀ ਗੱਲ ਹੈ ਤੁਹਾਡੇ ਹੱਥ ਚੀਜ਼ਾਂ ਲੱਗੂ ਜੀ ਅਸੀਂ ਤਿੰਨੇ ਜਨੇ ਸਲਾਵਾ ਕਰਦੇ ਪਏ ਸੀ ਵੀ ਯਾਹ ਲੱਗਦਾ ਵੀ ਜਿਹੜੇ ਰੰਗ ਨੇ ਨਾ ਇਹ ਫਰਵਰੀ ਨੂੰ ਮਾਰਦੇ ਨੇ ਵੀ ਜਦੋਂ ਟੂਰਿਸਟ ਨੇ ਆਣਾ ਹੁੰਦਾ ਹੈ ਵੀ ਯਾਹ ਲੱਗਦਾ ਜਿਵੇਂ ਆਜੀ ਰੰਗ ਮਾਰੇ ਆ ਹੁੰਦਾ ਹੈ ਬੂਹਿਆਂ ਦਾ ਵੀ ਬਾਰੀਆਂ ਦਾ ਵੀ ਤੇ ਕੰਧਾਂ ਦਾ ਵੀ ਯਾਹ ਦੇਖੋ ਆ سامنے ਆਈ ਵੀ ਇਹ ਮਹੀਨਾ ਦੋ ਦਾ ਵੱਜ ਜਾਂਦਾ ਹੈ ਹਰ ਸਾਲ ਦੇ ਸਾਲ ਜਦੋਂ ਮਾਰਚ ਅਪ੍ਰੈਲ ਚ ਮੌਸਮ ਖੁੱਲਦਾ ਸੋ ਦੂਏ ਸਾਰੇ ਲੋਕੀ ਆਪਣੇ ਆਪਣੇ ਘਰਾਂ ਨੂੰ ਰੰਗ ਕਰਦੇ ਨੇ ਕਿਉਂ ਲੋਕੀ ਵੇਖਣ ਆਉਂਦੇ ਨੇ ਮੇਰੇ ਕਾਹਚ ਤੇ ਇਹ ਗੱਲ ਹੈ ਯੋ ਕੋਈ ਵੀ ਘਰ ਗੰਦਾ ਨਹੀਂ ਹੈਗਾ ਐਨ ਬਿਲਕੁਲ ਸਾਫ ਹੈ ਜਿਵੇਂ ਅੱਜ ਹੀ ਸਾਰੇ ਰੰਗ ਦਿੱਤੇ ਹੁੰਦੇ ਨੇ ਤੇ ਆ ਮੇਰਾ ਭਾਂਜਾ ਵੀ ਲੱਗਾ ਹੈ ਰੰਗ ਕਾ ਨੂੰ ਦੇਖੋ ਹੁਣ ਕਿਹੜਾ ਰੰਗ ਕਰਦਾ ਹੈ ਲੱਗਾ ਕੁੜੀ ਜਾਨ ਮਝਾਨ ਬਸ ਨੇ ਬੜੀਆ ਕੰਮ ਕੋਈ ਰੰਗ ਆਇਆ ਨਹੀਂ ਭਾਂਜਾ ਆ ਦੇਖੋ ਜਿਹੜੇ ਛਿਲਡਾਂ ਵੀ ਸਾਰਿਆਂ ਜਿਹੜੀਆਂ ਨੇ ਵੀ ਸਾਰੇ ਪਾਸੇ ਜੋ ਵੀ ਜੋ ਵੀ ਕੁਝ ਲਿਖਿਆ ਹੈ ਸਾਰਾ ਮਾਰਬਲ 'ਚ ਲਿਖਿਆ ਹੈ ਮਾਰਬਲ ਤੇ ਲਿਖਿਆ ਹੈ ਇਹ ਹਰ ਪਾਸੇ ਮਾਰਬਲ ਹੀ ਹੈ ਕਿਹੇ ਪਾਸੇ ਵੀ ਵੇਖ ਲੋ ਥੱਲੇ ਵੀ ਜਿਹੜਾ ਸਾਰਾ ਇਹ ਵੀ ਮਾਰਬਲ ਹੈ ਸਾਰਾ ਕੁਝ ਲਿਖਿਆ ਹੈ ਇੱਥੇ ਆ ਗਏ ਜੀ ਅਸੀਂ ਬਿਜਾਰ ਦੇ ਵਿੱਚ ਸਵੇਰ ਕੋਲ ਕੀ ਚਾਹ ਪਾਣੀ ਪੀਂਦੇ ਭਨੇ ਤੇ ਆਇਆ ਇੱਕ ਪੁਰਾਣਾ ਪਿੱਪੋਲੇ ਜੇ ਆਪਣੇ ਕਹਿੰਦੇ ਨੇ ਕਿ ਫੋੜ ਤੇ ਬੋਰਡ ਬੋਰਡ ਪੁਰਾਣੇ ਜਿਹੜੇ ਹੁੰਦੇ ਨੇ ਜਿਉਂ ਉੱਥੇ ਬਹਿ ਕੇ ਬੁੱਢੇ ਤਾਸ਼ ਖੇਡਦੇ ਨੇ ਤੇ ਅੱਜ ਇੱਥੇ ਜਿਹੜੇ ਨੇ ਇੱਥੇ ਬਹਿ ਕੇ ਚਾਹ ਪਾਣੀ ਪੀਂਦੇ ਪੈਣ ਬੋਰਡ ਤੇ ਪੇਪਲ ਦੀ ਛਾਂ ਦੇਖੋ ਰੌਣਕ ਮਿਲਾ ਆ ਦੇ ਸਾਰਾ 2 ਕ੍ਰੀਮ ਗਲੇ ਮੇਰੇ ਖਿਆਲ ਨਾਲ ਨਿਕਾ ਜਾਈ ਪੈਂਦੇ ਸਾਰਾ ਜਿਹੜਾ ਮਾਰਬਲ ਦੇ ਬਣਿਆ ਜੋ ਟੂਟੀਆਂ ਕਿਤੇ ਵੀ ਕੋਈ ਵੀ ਬੋਰਡ ਲੱਗਾ ਕੁਝ ਵੀ ਲਿਖਿਆ ਹੈਗਾ ਸਾਰਾ ਕੁਝ ਮਾਰਬਲ ਜੀ ਆ ਤਾਂ ਗਾਇਆ ਹਦਰਮਨ ਨੂੰ ਲੱਗਦਾ ਬਸ ਸਟੈਂਡ ਏ ਜਿਹੜਾ ਬਸ ਸਟੈਂਡ ਵੀ ਪੂਰੇ ਮਾਰਬਲ ਦਾ ਬਣਿਆ ਦੇਖੋ ਕਿੱਦਾਂ ਸੋਹਣਾ ਲੱਗਦਾ ਚਿੱਟੇ ਰੰਗ 'ਚ ਇਹਨਾਂ ਕਿੱਥੇ ਪੱਥਰ ਏ ਹਰ ਜਗ੍ਹਾ ਤੇ ਇੱਥੇ ਦੁਕਾਨਾਂ ਤੇ ਵੀ ਸਾਰੇ ਪੱਥਰ ਦੇ ਘਡੌਣੇ ਤਿੱਤਰ ਮੋਰ ਘੂਗੀਆਂ ਕੁੰਡੇ ਡੰਡੇ ਮੱਛੀਆਂ ਮਤਲਬ ਜੋ ਵੀ ਚੀਜ਼ ਏ ਸਾਰੀ ਮਾਰਬਲ ਦੀ ਬਣੀ ਏ ਇਥੇ ਵੀ ਕਿਤੇ ਵੀ ਸਾਰੀਆਂ ਦੁਕਾਨਾਂ ਤੇ ਮਾਰਬਲ ਹੀ ਪਿਆ ਹੈ। ਕਪੜਾ ਲੀੜਾ ਇਥੇ ਘਾਟ ਹੀ ਵੇਖਿਆ। ਰੈਸਟੋਰੈਂਟ ਵੇਖਿਆ। ਯਾ ਸਿਰਫ ਮਾਰਬਲ ਦੀਆਂ ਦੁਕਾਨਾਂ ਵੇਖੀਆਂ ਹਾਂ ਕਿ ਲੋਕੀ ਘਰਾਂ ਦੇ ਵਿੱਚ ਪਾਪਰ ਪਿੱਛੇ ਬਣਾਉਂਦੇ ਪਏ ਨੇ। ਬਣਾ ਕੇ ਕਟ ਵੱਡ ਕਰਕੇ ਤੇ ਇਹਨਾਂ ਨੂੰ ਵੇਚਦੇ ਪਏ ਨੇ। ਤੇ ਆ ਵੀ ਆ ਸਾਹਮਣੇ ਵੀ ਮਾਰਬਲ ਹੀ ਬਣ ਲਗਾ ਹੈ। ਕੋ ਦਿਖਾਇਓ ਮਰ ਜਾਊਗਾ ਤੇਰਾ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਜੋ ਵੀ ਕਿਧਰੇ ਵੀ ਕੁਝ ਲਿਖਿਆ ਵੀ ਹੈ। ਕੁਝ ਛੇਲੇ ਵੀ ਲੱਗੀ ਉਹ ਵੀ ਮਾਰਬਲ ਦੀ ਲੱਗੀ ਹੈ ਕੁਝ ਵੀ ਚੀਜ਼ ਹੈ ਜੀ ਮਤਲਬ ਇਹ ਪੂਰਾ ਸ਼ਹਿਰ ਜਿਹੜਾ ਮਾਰਬਲ ਦਾ ਹੈ ਇਧਰ ਵੀ ਦਿਖਾਓ ਹੈ ਡਿਜ਼ਾਈਨ ਥੱਲੇ ਮੜ ਜਾ ਤੁਹਾਨੂੰ ਕਿ ਡੱਕੜੇ ਸੂਨੇ ਪੱਥਰ ਇਹ ਵੀ ਸਾਰਾ ਮਾਰਬਲ ਹੀ ਹੈ ਮੈਂ ਜੇ ਥੋੜੇ ਦੂਜੇ ਪੱਥਰ ਵੀ ਆ ਗਿਆ